ਮੇਰੇ ਭਲਿਆਂ ਤੇ ਸਤਿਗੁਰ ਮੇਰੇ ਜਾਣਦੇ ਭਲਿਆਂ ਤੇ ਬੁਰਿਆਂ ਤਾਈਂ। ਸਤਿਗੁਰ ਮੇਰੇ ਜਾਣਦੇ ਭਲਿਆਂ ਤੇ ਬੁਰਿਆਂ ਤਾਈਂ। ਸਤਿਗੁਰ ਮੇਰੇ ਭਲਿਆਂ ਤੇ ਸਤਿਗੁਰ ਮੇਰੇ ਭਲਿਆਂ ਤੇ
ਬੁਰਿਆਂ ਤਾਈਂ।
ਹਮਰੀ ਬੇਦਨ, ਗੁਰਬਾਣੀ ਕਹਿੰਦੀ, ਹਮਰੀ ਬੇਦਨ ਤੂੰ ਜਾਣਦਾ ਸਾਹ। ਤੇਰੇ ਬਿਨਾ ਜਾਣੇ ਕੌਣ? ਤੇਰੇ ਬਿਨਾ ਮੇਰੀ ਤਕਲੀਫ ਸਮਝੇ ਕੌਣ? ਜੇ ਅੰਤਰ ਜਾਮੀ ਫਿਰ ਮੇਰੇ ਦਿਲਾਂ ਦੀਆਂ ਜਾਣਦੇ, ਤੇਰੇ ਬਿਨਾ ਜਾਣੇ ਵੀ ਕੌਣ? ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ? ਮੇਰੇ ਸਾਹਿਬ ਬਾਝੋਂ।